ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਕੋਲ ਆਵੇ।
ਸੋ ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੀ ਇਸ ਦਰਬਾਰ ਦੇ ਵਿੱਚ ਹਾਜ਼ਰ ਸਾਧ ਸੰਗਤ ਜੀਓ, ਜਿੱਥੋਂ ਤੱਕ ਆਵਾਜ਼ ਆਫ ਸਰਦਾਰ ਸਰਵਣ ਸਿੰਘ ਜੀ ਸਿੱਧੂ, ਇਹਨਾਂ ਦੇ ਸਾਰੇ ਹੀ ਪਰਿਵਾਰ ਦੀ ਤਰਫੋਂ ਧੰਨਵਾਦ, ਜੀ ਆਇਆਂ ਆਖਿਆ ਜਾਂਦਾ ਹੈ। ਅਤੇ ਪੰਜਾਬ, ਹਰਿਆਣਾ, ਰਾਜਸਥਾਨ ਨਗਰਾਂ ਦੇ ਵਿੱਚੋਂ ਪਹੁੰਚੀਆਂ, ਨਗਰਾਂ ਦੇ ਸਰਪੰਚ, ਡਾਇਰੈਕਟ ਕੋਈ ਜ਼ਿਲ੍ਹਾ ਪ੍ਰਮੁੱਖ, ਪ੍ਰਧਾਨ ਪਹੁੰਚੇ ਹਨ। ਜੋ ਵੀ ਸੰਗਤ ਪਹੁੰਚੀ ਹੈ ਅੱਜ ਇਸ ਦਰਬਾਰ ਦੇ ਵਿੱਚ ਸਭ ਨੂੰ, ਸੋ ਜਿਨ੍ਹਾਂ ਨੇ ਗਰਮੀ ਸਹਿਣ ਕਰਕੇ ਤੇ ਸਾਡੇ ਮਾਣਯੋਗ ਜਥੇ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਨੇ ਜੈਲ ਸਿੰਘ ਜੀ ਮਾਨ ਜੋ ਬੜੇ ਸੋ ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੀ ਇਸ ਦਰਬਾਰ ਦੇ ਵਿੱਚ ਸਹਿਣ ਕਰਕੇ ਤੇ ਸਾਡੇ ਮਾਣਯੋਗ ਜਥੇ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਨੇ ਜੈਲ ਸਿੰਘ ਜੀ ਮਾਨ ਜੋ ਬੜੇ